ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
ਇਹ ਦੇਖੀ ਨਾ ਮੰਗ ਜੋ ਵੀਡੀਓ ਬਣਾ ਰਿਹਾ ਸਾਈਡ ਤੇ।
ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਨਗ ਲੈ ਕੇ ਆਂਦੇ ਆ ਜੀ ਘੱਟ ਤੋਂ ਘੱਟ 20 ਬਾਈ ਜੀ, ਜਿਹਦੇ 'ਚ ਵਹਿੜਾਂ ਵੀ ਨੇ, ਝੋਟੀਆਂ ਵੀ ਨੇ। ਬਾਈ ਰਾਹੁਲ ਕੋਲ ਪਹੁੰਚੇ ਆ ਜੀ। ਹਰੇਕ ਪ੍ਰਕਾਰ ਦਾ ਤੁਹਾਨੂੰ ਨਗ ਮਿਲੂਗਾ ਜੀ, ਜਰਸੀ ਮਿਲ ਜੂ, HF ਮਿਲ ਜੂ। ਜੇ ਆਪਾਂ ਦੁੱਧ ਕਪੈਸਿਟੀ ਦੀ ਗੱਲ ਕਰੀਏ ਤਾਂ ਲਗਭਗ 15-20 ਤੋਂ ਸਟਾਰਟ ਹੋ ਕੇ ਉੱਪਰ 50-60 ਕਿਲੋ ਤੱਕ ਤੁਹਾਨੂੰ ਦੁੱਧ ਕਪੈਸਿਟੀ ਵਾਲੀ ਵਹਿੜ ਬਾਈਆਂ ਕੋਲੋਂ ਮਿਲ ਜੂਗੀ। ਸੂਏ ਸਵਾਏ ਨਗ ਵੀ ਆ ਜੀ, ਗੱਬਣ ਵੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਹੁਲ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 6283172154 ਬਾਈ।
ਠੀਕ ਹੈ ਵੀਰੇ। ਅੱਜ ਫਿਰ ਟੋਟਲ ਕਿੰਨੇ ਨਗ ਆ ਜੀ ਆਪਣੇ ਕੋਲ?
ਮੰਨ ਕੇ ਚੱਲੋ ਬਾਈ 14-15 ਵਹਿੜਾਂ ਹੈਗੀਆਂ ਇਸ ਟਾਈਮ ਤੇ 10-12 ਝੋਟੀਆਂ ਹੈਗੀਆਂ ਤੇ ਗੱਭਣਾ ਵਹਿੜਾਂ ਨਾਲ ਜਿਹੜੀਆਂ ਕੱਚੀਆਂ 4-5 ਉਹ ਅਲੱਗ ਆ।
ਹਾਂਜੀ, ਠੀਕ ਹੈ ਜੀ। ਜਾਨੀ ਟੋਟਲ ਹੈਗੇ ਆਪਣੇ ਕੋਲ 24-25 ਨਾਗ ਖੁੱਲੇ, ਜਿਹਦੇ ਚ ਗੱਬਣ ਵੀ ਆ ਜੀ, ਸੂਈਆਂ ਵੀ ਆ, ਸਮਾਂ ਹਜੇ ਲੈਂਦੀਆਂ ਵੀ ਆ।
ਹੈਗੇ 24-25 ਨਗ ਖੁੱਲੇ ਡੁੱਲੇ ਹੈਗੇ, ਵੱਧ ਹੀ ਆ, 2-4 ਵੱਧ ਹੀ, ਘੱਟ ਨਹੀਂ ਹੈਗੇ। ਸੂਈਆਂ ਵੀ ਨੇ, ਲੈਂਦੀਆਂ ਵੀ ਨੇ।
ਠੀਕ ਆ। ਜੇ ਬਈ ਆਪਾਂ ਵਹਿੜਾਂ ਵਾਲੇ ਪਾਸੇ ਗੱਲ ਕਰੀਏ ਬਈ ਕਿੰਨੇ ਤੋਂ ਰੇਟ ਸਟਾਰਟ ਹੋ ਜਾਂਦਾ ਤੇ ਮੱਝਾਂ ਵਾਲੇ ਪਾਸੇ ਕਿੰਨੇ ਤੋਂ ਰੇਟ ਸਟਾਰਟ ਹੋ ਜਾਂਦਾ?
ਮੰਨ ਕੇ ਚੱਲੋ ਬਾਈ, ਆਹ ਤੁਸੀਂ ਬਹੁਤ ਵਧੀਆ ਗੱਲ ਪੁੱਛੀ, 60-65 ਹਜ਼ਾਰ ਤੋਂ ਸਟਾਰਟਿੰਗ ਰਹੂਗੀ ਬਾਈ।
ਹਾਂਜੀ, ਵਹਿੜਾਂ ਵਾਲੇ ਪਾਸੋਂ ਤੇ ਮੱਝਾਂ ਵਾਲੇ ਪਾਸੋਂ
ਹਾਂਜੀ, ਤੇ ਮੱਝਾਂ ਵਾਲੇ ਪਾਸੇ ਮੰਨ ਕੇ ਚੱਲੋ ਤੁਸੀਂ ਲੱਖ ਕੁ ਤੋਂ ਮੰਨ ਕੇ ਚੱਲੋ।
ਸਟਾਰਟ, ਹਾਂ, ਉੱਪਰ ਜਿੰਨੇ ਮਰਜ਼ੀ ਲੈ ਲਓ।
ਹਾਂਜੀ, ਉੱਪਰ ਜਿੰਨੀ ਮਰਜ਼ੀ ਲੈ ਲਵੋ।
ਠੀਕ ਹੈ ਵੀਰੇ। ਤੇ ਅੱਜ ਫਿਰ ਆਪਾਂ ਵਹਿੜਾਂ ਦਿਖਾ ਦਿੰਨੇ ਆ, ਜਿਹੜੀ ਮੱਝਾਂ ਦੀ ਕੱਲ ਨੂੰ ਅਪਲੋਡ ਹੋਊਗੀ।
ਝੋਟੀਆਂ ਦੀ ਕੱਲ੍ਹ ਨੂੰ ਪੈ ਜੂਗੀ ਬਾਈ। ਹਾਂਜੀ
ਜੇ ਕਿਸੇ ਵੀਰ ਨੇ ਵੈਸੇ ਫੋਨ ਤੇ ਮੰਗਾਉਣੀ ਹੋਵੇ ਉਹ ਪਾ ਦਾਂਗੇ ਪਰਸਨਲੀ ਵੀ।
ਹਾਂ, ਉਹਨਾਂ ਨੂੰ ਪਰਸਨਲੀ ਵੀਡੀਓ ਸੈਂਡ ਕਰ ਦੂੰਗਾ ਬਣਾ ਕੇ, ਸਾਰੇ ਪਸ਼ੂਆਂ ਦੀ ਇਕੱਲੀ ਇਕੱਲੀ ਦੀ ਵੀਡੀਓ ਹੈ ਕਿ ਜਦੋਂ ਜਿਹੜਾ ਕੋਈ ਕਹੂਗਾ ਉਦੋਂ ਭੇਜ ਦਾਂਗੇ।
ਠੀਕ ਠੀਕ ਹੈ ਵੀਰੇ। ਠੀਕ ਆ। ਕਿੱਧਰੋਂ ਕਰਕੇ ਸ਼ੁਰੂ ਵੀਰੇ?
ਪਹਿਲੇ ਇਧਰੋਂ ਸੂਈ ਇੱਕ ਗਾਂ ਤੋਂ ਹੀ।
ਛੋਟੇ ਭਾਅ ਤੋਂ ਹੀ ਕਰਕੇ ਹੈ।
ਹਾਂਜੀ, ਛੋਟੇ ਭਾਅ ਤੋਂ ਕਰਦੇ ਆ।
ਠੀਕ ਆ। ਇਹ ਜਰਸੀ ਹੈਗੀ ਹੈ ਵੀਰੇ।
ਇਹ ਬਾਈ ਜਰਸੀ ਹੈ, ਜਰਸੀ ਹੋਈ ਆ, ਜਿਵੇਂ ਕਿਸੇ ਨੇ ਸਿੰਗ ਨਹੀਂ ਦਾਗੇ।
ਕਈ ਵੀਰ ਨਹੀਂ ਵੀ ਦਿਖਾਉਂਦੇ।
ਹਾਂ, ਪਰ ਐਵੇਂ ਕਹੀਏ ਨਹੀਂ ਦਾਗੇ, ਇਹਦੇ ਨਾਲ ਸੋਹਣੀ ਵੀ ਲੱਗਦੀ ਆ। ਜੇ ਸ਼ਾਇਦ ਸਿੰਗ ਦਾਗੇ ਹੁੰਦੇ ਇਹਨੇ ਛੋਟੀ ਵੱਧ ਲੱਗਣਾ ਸੀ, ਪਰ ਜਿੱਡੀ ਆਪ ਆ ਕਰਮ ਵਾਲੀ ਤਾਂ ਉੱਡਾ ਹੀ ਥੱਲੇ ਲੇਵਾ।
ਵੱਧ ਲੱਗਣਾ ਸੀਗਾ।
ਕੱਲ ਸਵੇਰ ਦੀ ਸੂਈ ਆਹ ਟਾਈਮ ਦੀ ਹੋਈ, ਮਗਰ ਵੱਛੀ ਆ ਇਹਦੇ, ਆਹ ਅੰਦਰ ਬੈਠੀ ਆ, ਜਰਸੀ ਹੋਈ ਵੱਛੀ ਆ।
ਓਡਾ ਹੀ ਥੱਲੇ ਲੇਵਾ। ਠੀਕ ਆ। ਕਿਹੜੀ ਬਾਈ? ਠੀਕ ਹੈ। ਠੀਕ ਆ ਜੀ।
ਤੇ ਕੀ ਕਹਿੰਦੇ ਇਹਨੂੰ, ਆਪਣੀ ਜੇਰ ਜੂਰ ਬਾਈ ਕਲੀਅਰ ਆ, ਜਮਾ ਆਪਣੀ ਜੇਰ ਦੀ ਗਾਰੰਟੀ ਹੋਊਗੀ।
ਹਾਂਜੀ, ਠੀਕ ਹੈ ਵੀਰੇ।
ਠੀਕ ਹੈ ਜੀ। ਤੇ ਚੋਣ ਪਸਮਾ ਕੋਈ ਘਰ ਤੱਕ ਦੀ ਤਸੱਲੀ ਹੈ, ਕੋਈ ਭੂਰ ਨਹੀਂ, ਸ਼ਰਲਾ ਨਹੀਂ, ਕੋਈ ਥਣ ਨਹੀਂ ਟੁੱਟਦਾ, ਇੱਕ ਨੰਬਰ ਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਵੀਰੇ।
ਬੂੰਦ ਬੂੰਦ ਨਿਚੋੜੀ, ਕੋਈ ਦੁੱਧ ਨਹੀਂ ਛੱਡਿਆ ਸਵੇਰੇ ਬਾਈ।
ਠੀਕ ਹੈ ਵੀਰੇ।
ਤੇ ਹੁਣ ਤੋਂ ਤੁਸੀਂ ਅੰਦਾਜ਼ਾ ਲਾ ਲਓ ਚੋਈਆਂ ਚਵਾਈਆਂ ਦਾ ਕਿ ਹੱਥ ਨੂੰ ਇਹਨੇ ਕਿੱਥੇ ਜਾ ਕੇ ਖੜਨਾ ਹਜੇ।
ਠੀਕ ਹੈ ਜੀ। ਸਹੀ ਗੱਲ ਹੈ ਜੀ। ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਫਿਟਨੈਸ ਵਾਲਾ ਹਵਾਨਾ।
ਅੰਗਾ ਪੈਰਾਂ ਦੀ ਬਹੁਤ ਸੁਥਰੀ ਆ ਬਾਈ, ਐਨ ਥਣ ਲੱਗਿਆ ਮੁੱਠੀ ਵਾਲਾ, ਕੋਈ ਭਾਵੇਂ ਮਸ਼ੀਨ ਤੇ ਚੋਈ ਚੱਲੇ।
ਠੀਕ
ਹੁਣ ਮੰਨ ਕੇ ਚੱਲੋ 15-16 ਕਿਲੋ ਤੋਂ ਬੌਲੇ ਦੀ ਸਟਾਰਟਿੰਗ ਆ ਬੈਠ ਥੱਲੇ, ਕਿ ਜਦੋਂ ਮਰਜ਼ੀ ਕੋਈ 2 ਟਾਈਮ 3 ਟਾਈਮ ਚੋਲੇ ਕਿ ਹਾਂ ਲੈ ਜੇ ਬਾਈ, ਅੱਜ ਤਸੱਲੀ ਫੁੱਲ ਕਰੇ।
ਠੀਕ ਆ। ਠੀਕ ਆ ਵੀਰੇ। ਮਿਲਕਿੰਗ ਕਰਕੇ ਲੈ ਜੇ।
ਥਣਾਂ ਦੀ, ਭਾਰ ਪਿੱਛੇ ਦੀ, ਜੇਰ ਦੀ
ਵੀ ਆਏ ਨਹੀਂ, ਸਾਰੇ ਪਸ਼ੂਆਂ ਦੀ ਆਪਣੀ ਥਣਾਂ ਦੀ ਗਾਰੰਟੀ ਹੋਊ ਬਾਈ, ਕਿ ਘਰ ਤੱਕ ਹੋਊਗੀ।
ਫੁੱਲ ਗਾਰੰਟੀ ਆ।
ਕੋਈ ਫੋਨ ਤੇ ਵੀ ਮੰਗਾਉਂਦਾ, ਅਗਲੇ ਦੇ ਘਰੇ ਪਹੁੰਚ ਕੇ ਪਹਿਲਾਂ ਅਗਲਾ ਥਣ ਖਿੱਚੇ, ਫਿਰ ਪੈਸੇ ਦਵੇ।
ਹੂੰ
ਉਦੋਂ ਬਿਨਾਂ ਜੇ 19-21 ਲੱਗਦੀ ਹੈ, ਸਾਡੀ ਗਾਂ ਵਾਪਸ ਸਾਡੀ ਗੱਡੀ 'ਚ ਆਊਗੀ।
ਹੂੰ ਇਹ ਤਾਂ ਗੱਲ ਹੈਗੀ ਆ ਜੀ। ਤੇ ਜਿਹਦੀ ਜੇ ਮੰਨ ਲਓ ਸੂਈ ਹੋਈ, ਉਹਦੀ ਜੀਰ ਦੀ ਵੀਡੀਓ ਮਿਲ ਜੂ।
ਜਿਹੜੀ ਦੀ ਜੇਰ ਬਾਈ ਆਪਾਂ ਕਵਾਂਗੇ ਕਿ ਗਾਰੰਟੀ ਆ, ਉਹਦੀ ਗਾਰੰਟੀ ਰਹੂ।
ਹੂੰ
ਜਿਹੜੀ ਜਿਵੇਂ ਆਪਣੇ ਕੋਲ ਸੂਈ ਸਵਾਈ ਆਈ ਹੈ, 4-5 ਦਿਨ ਹੋ ਗਏ ਕੋਲੇ, ਕਿ ਜਿਹੜੀ ਕਲੀਅਰ ਆ, ਜਿਹੜੀ ਆਪਾਂ ਗੱਲ ਕਵਾਂਗੇ ਜਿਹੜੀ ਦੀ ਕਲੀਅਰ ਆ, ਕਲੀਅਰ ਆ।
ਹੂੰ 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 ਜੇ 19 21 ਹੋਈ ਉਹ ਦੱਸ ਕੇ ਦੇਵਾਂਗੇ, ਦੱਸ ਕੇ ਦੇਵਾਂਗੇ,
ਜਿਹੜੀ ਦੇ 19-21 ਹੋਈ ਵੀ, ਆਪਾਂ 19-21 ਗੱਲ ਦੱਸ ਕੇ ਦਵਾਂਗੇ ਕਿ ਕਿਸੇ ਨੂੰ ਪੁੱਗਦੀ ਆ ਤਾਂ ਲੈ ਜਾਓ, ਅਦਰਵਾਈਜ਼ ਸਾਡੇ ਕੋਲ ਖੜੀ ਆ।
ਨਹੀਂ ਲਾਂਭਾ ਨਹੀਂ ਲੈਣਾ ਜੀ।
ਹਾਂ, ਲਾਂਭਾ ਆਪਾਂ ਕਿਸੇ ਚੀਜ਼ ਦਾ ਨਹੀਂ ਲੈ ਕੇ ਰਾਜੀ।
ਠੀਕ ਆ। 2 ਨੰਬਰ ਵੀਰੇ ਇਹਦਾ।
ਇਹ ਬਾਈ ਖੀਰੀ ਵਹਿੜ ਆ, ਇਹਦੇ ਕਨਫਰਮ ਖੀਰੀ ਆ ਬਾਈ।
ਠੀਕ ਆ। ਇਹ ਦੰਦ ਕਨਫਰਮ ਹੋਣਗੇ ਜੀ? ਠੀਕ ਆ ਜੀ।
ਤੇ ਉਹਨੂੰ ਕੀ ਕਹਿੰਦੇ ਆਪਣਾ, ਇਹਦੇ ਅੱਜ ਮੰਨ ਕੇ ਚੱਲੋ ਤੁਸੀਂ ਤਰੀਕ ਹੋ ਗਈ ਅੱਜ 17, ਇਹਦੇ 1 ਤਰੀਕ ਨੂੰ ਦਿਨ ਪੂਰੇ ਆ ਬਾਈ।
ਹੂੰ ਠੀਕ ਆ ਜੀ।
9 ਮਹੀਨੇ ਪੂਰੇ ਹੋਣ ਚ 1 ਤਰੀਕ ਨੂੰ 9 ਮਹੀਨੇ ਦੇ ਪੂਰੇ ਹੋਏ ਨੇ।
1 ਤਰੀਕ ਨੂੰ ਜੀ।
ਹਾਂਜੀ, ਅੱਜ 25 ਤਰੀਕ ਆ, ਸੌਰੀ, 1 ਤਰੀਕ ਨੂੰ 9 ਮਹੀਨੇ ਪੂਰੇ ਹੁੰਦੇ ਇਹਦੇ।
ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ ਵੀਰੇ।
ਪਿਓਰ ਖੀਰੀ ਆ, ਪੂਰਾ ਰਿਕਾਰਡ ਆ, ਮਦਰ ਰਿਕਾਰਡ ਆ, ਜਿੰਨਾ ਕਹੋਗੇ ਸਾਰਾ ਮਿਲ ਜੂਗਾ।
ਹੂੰ ਹੂੰ
ਖੁਦ ਵੀ ਸੈਕਸਡ ਸੀਮਨ ਤੋਂ ਆ, ਅੱਗੇ ਵੀ ਸੈਕਸਡ ਸੀਮਨ ਦੀ ਆਪਣੇ ਫੋਨ 'ਚ ਇਹਦਾ ਰਿਕਾਰਡ ਆ, ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਵੀ ਰਿਕਾਰਡ ਆ ਆਪਣੇ ਕੋਲ।
ਹੂੰ ਹੂੰ ਠੀਕ ਹੈ ਜੀ। ਬਾਕੀ ਸੋਹਣੀ ਝੋਲੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ।
ਕੱਦ ਬਥੇਰਾ ਵੱਡਾ ਬਾਈ, ਮੰਨ ਕੇ ਮੇਰੀ ਆ 5 ਫੁੱਟ 11 ਇੰਚ ਦੀ ਹਾਈਟ ਆ ਤੇ ਮੇਰੇ ਉੱਤੋਂ ਦੀ ਜਾਂਦੀ ਹੈ।
ਹੂੰ
ਬਾਕੀ ਇਹ ਖੀਰਾ ਬੱਚਾ ਤੇ ਗਾਂਹ ਨੂੰ ਮੰਨ ਕੇ ਚਲੋ ਕੱਦ ਕਿੱਥੇ ਕਰੂਗੀ ਬੱਚੀ ਜਾ ਕੇ ਹਜੇ।
ਠੀਕ ਆ। ਠੀਕ ਆ ਵੀਰੇ। ਬਾਕੀ ਚੰਗੀ ਆ ਵੈੜ, ਵੇਲ ਵਾਲੀ ਆ, ਵਜਨ ਵਾਲੀ ਆ।
ਚਮਕ ਦਮਕ ਬਹੁਤ ਆ, ਬੇਲ ਆ, ਸਿੱਧੀ ਸੁੱਧੀ ਆ, ਸਾਰੇ ਕਰੈਕਟਰ ਪੂਰੇ ਕਰਦੀ ਹੈ ਬਾਈ ਬਰੀਡ ਪੱਖੋਂ।
ਹੂੰ
ਵੀ ਐ ਨਹੀਂ ਕਹਿ ਸਕਦਾ ਕਿ 1% ਦਾ ਵੀ ਕੋਈ ਇਹਦੇ ਚ ਕ੍ਰੋਸ ਅੰਗ ਨਹੀਂ ਹੈਗਾ।
ਠੀਕ ਆ। ਠੀਕ ਆ ਵੀਰੇ।
ਹਾਂਜੀ, ਤੇ ਇਹ ਵੀ ਬਾਈ ਸੂਈ ਵੀ ਆ।
ਅੱਗੇ ਨਗ ਆ ਗਿਆ 3 ਨੰਬਰ ਵੀਰੇ। ਫਿਟਨੈਸ ਚੈੱਕ ਕਰੋ ਪਹਿਲਾਂ ਹਵਾਨੇ ਦੀ, ਐਨ ਕਿਤੇ ਕਿਤੇ ਹੀ ਮਿਲਦਾ ਹੈ ਨਾ ਬਈ ਇਹੋ ਜਿਹਾ ਹਵਾਨਾ।
ਹਾਂਜੀ, ਇਹ ਮੰਨ ਕੇ ਪਰਸੋਂ ਸ਼ਾਮ ਦੀ ਸੂਈ ਵੀ ਆ।
ਬੱਚਾ ਕੀ ਦਿੱਤਾ ਜੀ?
ਇਹਦੇ ਮਗਰ ਵੱਛਾ ਬਾਈ, ਆਹ ਵੱਛਾ ਜੀ।
ਕਿਹੜਾ ਜੀ? ਠੀਕ ਆ।
ਹਾਂਜੀ, ਤੇ ਲੇਵਾ ਮੰਨ ਕੇ ਚਲੋ ਤੁਸੀਂ ਜਿਹੜਾ ਫਾਰਮ ਵਾਲੀਆਂ ਬਹਿੜਾਂ ਦਾ ਨਾ ਨਾੜਾਂ ਵਾਲਾ ਗੁੰਦਮਾ ਹੁੰਦਾ ਨਾ, ਹੱਥ ਨੂੰ ਇੱਥੇ ਹੋਣਾ, ਤੇ ਪੂਰੇ ਕਰੈਕਟਰ ਆ ਵੱਛੀ ਦੇ A to Z।
ਠੀਕ ਆ ਜੀ। ਹੂੰ ਉਹ ਚੀਜ਼ ਹੈ। ਹੂੰ
ਤੇ ਹੁਣ ਇਹਦੇ ਥੱਲੇ 15-16 ਕਿਲੋ ਦੀ ਸਟਾਰਟਿੰਗ ਬੋਲਾ ਬਿਲਕੁਲ ਸਾਫ਼ ਕੀਤੀਆਂ ਵੀਆਂ, ਜੋਖ ਕੇ ਲੈ ਜੇ ਜਮਾ ਸਵੇਰੇ ਬਿਲਕੁਲ ਬੂੰਦ ਬੂੰਦ ਸਾਫ਼ ਕੀਤੀ ਵੀ ਆ, ਆਪ ਹੱਥੀ ਚੋਈਆਂ ਵੀ ਆ।
ਜੋਖ ਕੇ ਲੈ ਜੇ ਆਪਦਾ, ਬਰੀਡ ਬਹੁਤ ਚੰਗੀ ਹੈ ਜੀ। ਠੀਕ ਆ।
ਜਿਹੜੀ ਗੱਲ ਥਣਾਂ ਦੀ ਇੱਕ ਨੰਬਰ ਆ।
ਠੀਕ ਆ ਵੀਰੇ। ਸੋਹਣਾ ਕੱਟ ਵਾਲਾ ਹਵਾਨਾ, ਸੋਹਣਾ ਮੁੱਠੀ ਵਾਲਾ ਥਣ, ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਵਾ, ਰੰਗ ਪ੍ਰਿੰਟ ਪੂਰਾ ਚੰਗਾ, ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ।
ਹਜੇ ਤਾਂ ਵਹਿੜਾਂ ਦਾ ਨਾ ਥੋੜਾ ਜਿਹਾ ਆਪਾਂ ਕਹਿ ਦਈਏ ਇਹ ਪਾਸਾ ਜਿਹਾ ਪਲਟਿਆ ਪਿਆ ਗਾ, ਹਜੇ ਬੱਚੇ ਬੁੱਚੇ ਦਿੱਤੇ, ਅੰਦਰੋਂ ਭਾਰ ਨਿਕਲਿਆ ਵਿਆ।
ਹੂੰ ਠੀਕ ਆ।
ਅੱਜ ਤੋਂ ਹੋਰ 4 ਦਿਨਾਂ ਨੂੰ ਜਦੋਂ ਸਹੀ ਦੁੱਧ ਤੇ ਚੱਲਣ ਲੱਗ ਗਈਆਂ ਵਹਿੜਾਂ, ਫੇਰ ਸੋਹਣੀਆਂ ਲੱਗਣੀਆਂ ਬਾਈ ਕਿ ਹਾਂ ਚੀਜ਼ਾਂ ਫੇਰ ਅਸਲ ਦੱਸਣਗੀਆਂ।
ਹੂੰ ਹੂੰ ਠੀਕ ਆ।
ਸਹੀ ਤਾਂ ਵਹਿੜ ਜਦੋਂ 15-16 ਦਿਨਾਂ ਬਾਅਦ ਭਲਾ ਭੁਲਾ ਚੱਕ ਕੇ ਲੇਵਾ ਸਹੀ ਉਦੋਂ ਤਿਆਰ ਕਰਦੀ ਕਿ ਹਾਂ ਕੀ ਬਣੂਗੀ ਇਹ।
ਹੂੰ ਠੀਕ ਹੈ ਵੀਰੇ, ਇਹ ਤਾਂ ਗੱਲ ਹੈਗੀ ਆ, ਸਾਫ਼ ਹੋ ਕੇ ਬਾਕੀ ਸੇਵਾ ਸੰਭਾਲ ਦਾ ਦੁੱਧ ਜਿੰਨਾ ਅੱਗੇ ਸਾਂਭ ਲੂਗਾ।
ਹਾਂਜੀ ਬਾਈ। ਹਾਂ ਬਾਈ, ਜੇ ਕੋਈ ਸੇਵਾ ਕਰੂ ਫੇਰ ਹੀ ਆ, ਜੇ ਇਹਨਾਂ ਨੂੰ ਪਾਵਾਂਗੇ ਕੱਖ ਨਾ ਇਹਨਾਂ ਨੇ ਕੱਢਣਾ ਬਾਈ ਕੀ ਆ।
ਹੂੰ ਫੇਰ ਤਾਂ ਪਾਈਆ ਵੀ ਨਹੀਂ ਦੇਣਾ, ਤੇ ਜੇ ਸੇਵਾ ਵਾਲੇ ਘਰੇ ਜਾਵੇ ਤਾਂ 5-4 ਕਿਲੋ ਵੱਧ ਵੀ ਦੇ ਦੇਣਗੀਆਂ।
ਹਾਂ ਫਿਰ ਤਾਂ ਹਾਂ, ਜੇ ਹੁਣ ਮੇਰੇ ਕੋਲ 15-16 ਕਿਲੋ ਬੋਲਾ ਸਟਾਰਟਿੰਗ ਆ ਬਾਈ, ਮੇਰੇ ਤੋਂ ਕੋਈ ਲੈ ਕੇ ਜਾਂਦਾ ਤੇ ਪਾਉਣਾ ਉਹਨੇ ਕੁਛ ਨਹੀਂ, ਕਹਿਣੇ ਬਾਈ ਉਨਾ ਕੁ ਕੱਢਣਾ, ਫਿਰ ਉਹ ਲਾਂਭੇ ਦੀ ਥਾਂ ਹੀ ਆ ਕਿ ਹਾਂ ਤੁਸੀਂ ਤੁਹਾਡੇ ਕੋਲੇ ਇੰਨਾ ਸੀਗਾ, ਪਰ ਬਾਈ ਸਾਡੀ ਤੇ ਆਪ ਹੋਇਆ ਤੇਰੇ ਮੂਹਰੇ ਨਹਾਤੇ ਨਹੀਂ ਤੇ ਉਵੇਂ ਵੀਡੀਓ ਬਣਾਈ ਜਾਂਦਾ ਯਾਰ।
ਹੂੰ ਹੂੰ ਫੇਰ ਤਾਂ ਕਿੱਥੇ ਦੇਣਾ। ਹਾਂ, ਲਾਂਬੇ ਦੀ ਥਾਂ ਹੀ ਆ ਜੀ। ਹੂੰ ਹੂੰ ਇਹ ਤਾਂ ਗੱਲ ਹੈਗੀ ਆ ਜੀ।
ਅੱਗੇ ਬਈ ਆ ਪਹਿਲਣ ਵੱਛੀ ਆ, ਗੱਭਣ ਆ ਬਾਈ।
ਤੇ ਠੀਕ ਹੈ ਜੀ।
ਇਹ ਆਹ ਤੁਹਾਡੇ ਮੂਹਰੇ ਤਿੰਨੇ ਚਾਰੇ ਵਹਿੜਾਂ ਲਾਈਆਂ ਹੀ ਆ ਜੋ।
ਤਾਜ਼ੇ ਹੀ ਆਏ ਨਗ।
ਹਾਂ, ਤੁਸੀਂ ਐਂ ਗੱਡੀ ਚੋਂ ਲਾਈ ਜਾਂਦੇ ਸੀ, ਨਵਾਈਆਂ ਵੀ ਨਹੀਂ।
ਠੀਕ ਹੈ। ਠੀਕ ਆ।
ਪਲੂਣ ਵੱਛੀ ਆ, ਚਾਰ ਦੰਦ ਆ, ਕਨਫਰਮ ਚਾਰ ਦੰਦ ਚੈੱਕ ਕੀਤੇ ਆ।
ਠੀਕ ਆ। ਤੇ ਇਹਨਾਂ ਚੋਂ ਬਈ ਇੱਕ ਹੋਰ ਗੱਲ ਹੈ, ਜਿਵੇਂ ਆਪਣੇ ਕੋਲ ਵੱਡੀਆਂ ਵਹਿੜਾਂ ਫਾਰਮ ਵਾਲੀਆਂ ਨੇ, ਤੇ ਇਹਨਾਂ ਦੇ ਸੀਮਨ ਰਿਕਾਰਡ ਮਿਲਣਗੇ ਆਪਾਂ ਨੂੰ?
ਹਾਂਜੀ ਹਾਂਜੀ ਹਾਂ, ਇਹਦਾ ਵੀ ਸੀਮਨ ਰਿਕਾਰਡ ਆ ਬਾਈ, ਇਹਦਾ ਵੀ ਆ, ਜਰਸੀ ਦਾ ਵੀ ਆ, ਚਾਰਾਂ ਦਾ ਹੈਗਾ।
ਉਹ ਜਿਹੜਾ ਵੀਰ ਲੈ ਕੇ ਜਾਊਗਾ ਉਹਨੂੰ ਦੇ ਦਾਂਗੇ।
ਹਾਂ, ਦੇ ਦਿਆਂਗੇ ਬਾਈ।
ਠੀਕ ਆ। ਕਿਉਂਕਿ ਵੀਰੇ ਜਦੋਂ ਆਪਾਂ
ਪਤਾ ਹੁਣ ਮੈਂ ਐਵੇਂ ਵੀਡੀਓ 'ਚ ਬੋਲਾਂ ਬਾਈ, ਕਈ ਬੰਦੇ ਕਮੈਂਟ ਕਰਨ ਵਾਲੇ ਹੁੰਦੇ ਆ, ਐਵੇਂ ਆਪਦੇ ਵੱਲੋਂ ਦੱਸੀ ਜਾਂਦਾ।
ਹੂੰ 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 ਹੂੰ
ਆਪਣੇ ਕੋਲ ਫੋਨ 'ਚ ਸਾਰਾ ਰਿਕਾਰਡ ਆ, ਅਗਲਾ ਪੜ੍ਹ ਕੇ ਆਪਦਾ ਚੈੱਕ ਕਰਕੇ ਲਵੇ, ਠੀਕ ਆ।
ਸਹੀ ਗੱਲ ਆ, ਚੈੱਕ ਕਰਕੇ ਲੈ ਲਵੇ। ਸਹੀ ਗੱਲ ਹੈ ਜੀ।
ਬਾਕੀ ਕੱਲੇ ਸੀਮਨਾਂ ਨੇ ਨਹੀਂ ਬਾਈ ਦੱਸਣਾ, ਜੇ ਇਹਨਾਂ ਦੇ ਕੱਲੇ ਚੰਗੇ ਇਹਨਾਂ ਦੇ ਸੀਮਨ ਲੱਗੇ ਆ ਤਾਂ ਹੀ ਇੰਨੇ ਕਰੈਕਟਰ ਆ ਗਏ, ਨਹੀਂ ਇਹ ਜਿਹੇ ਕਰੈਕਟਰ ਆਉਂਦੇ ਨਹੀਂ ਹੁੰਦੇ।
ਹੂੰ ਕਰੈਕਟਰ। ਸਹੀ ਗੱਲ ਆ। ਨਹੀਂ, ਮੰਨ ਲਓ ਦੋਗਲੇ ਨਸਲ ਦੇ ਕਰੈਕਟਰ ਨਹੀਂ ਹੁੰਦੇ ਜੀ।
ਹਾਂ ਬਾਈ, ਉਹ ਆਉਣੇ ਆਉਣੇ। ਤੇ ਇਹਦੇ ਹਜੇ ਬਾਈ 6 ਤਰੀਕ ਨੂੰ ਦਿਨ ਪੂਰੇ ਆ, 6 ਤਰੀਕ ਨੂੰ।
ਠੀਕ ਆ। ਠੀਕ ਆ।
ਤੇ ਮੰਨ ਕੇ ਚੱਲ ਐਨ ਸ਼ਹਿਦ ਵਰਗਾ ਚੀਪਾ ਮਾਰਦੀ ਸੀ ਕੱਲ।
ਹੂੰ ਠੀਕ ਆ।
ਆ ਪਹਿਲਣ ਵੱਛੀ ਨੂੰ ਬਾਈ ਕੋਈ 100 ਚੋਂ ਕੋਈ ਟਾਮੀ ਆਉਂਦੀ ਆ, ਯਕੀਨ ਮੰਨੀ।
ਠੀਕ ਆ।
ਇਹ ਜੀ ਵੱਛੀ ਨੂੰ ਤਾਂ ਅਸੀਂ ਇੰਨਾ ਕੁ ਚਾਹ ਕੇ ਆਪ ਨੂੰ ਦਿਲੋਂ ਖੁਸ਼ ਹੋ ਕੇ ਲਈਦੀ ਆ, ਭਾਵੇਂ 10,000 ਮਹਿੰਗੀ ਕਿਉਂ ਨਾ ਲੈਣੀ ਪੈ ਜੇ।
ਹੂੰ ਹੂੰ
ਇਹਦੇ ਚਾਰ ਸੂਏ ਪੀ ਲੈਣੇ, ਆਈ ਰਹਿਣਾ ਬਾਈ।
ਠੀਕ ਆ ਵੀਰੇ।
ਅੱਗੇ ਆ ਗਈ ਦੂਜਾ ਨੰਬਰ।
5 ਨੰਬਰ ਨਗ ਜੀ। ਠੀਕ ਆ। ਵੱਡੀ ਵੈੜ ਇਹ ਵੀ, ਵਜਨ ਵੁਜਨ ਬੜਾ ਚੰਗਾ ਹਨਾ।
ਹਾਂਜੀ, ਇਹ ਦੂਜਾ ਸੂਆ ਬਾਈ।
ਠੀਕ ਆ। ਇਹ ਸੂਆ ਦੂਜਾ ਆ ਗਿਆ ਜੀ।
ਹਾਂਜੀ, ਇਹ ਮੰਨ ਕੇ ਚੱਲੋ ਇਹਦੇ ਬਾਈ ਬਾਹ ਮੰਨ ਕੇ ਚੱਲੋ 15 ਦਿਨ ਰਹਿ ਗਏ ਖੁੱਲੇ ਡੁੱਲੇ।
ਠੀਕ ਆ। ਸਮਾਂ ਕਿੰਨਾ ਕੁ ਲੈਂਦੀ ਆ? ਠੀਕ ਆ ਵੀਰੇ।
ਹਾਂਜੀ,
ਪ੍ਰੋਪਰ ਸੀਮਨ ਰਿਕਾਰਡ ਮਿਲੂਗਾ, ਆਪਾਂ ਹਰੇਕ ਵੈੜ ਦਾ ਨਹੀਂ ਕਹਿਤਾ ਹਨਾ, ਜਿਹਦੇ ਮਗਰੋਂ ਆਏ, ਹਾਂ, ਜਿਹੜੀ ਦਾ ਮਗਰੋਂ ਆਇਆ ਉਹਦਾ ਦੇਵਾਂਗੇ।
ਪੂਰਾ ਪੂਰਾ ਬਾਈ। ਹਾਂ, ਆਪਾਂ ਉਹਨਾਂ ਦਾ ਨਹੀਂ ਕਹਿਤਾ, ਜਿਹੜੀ ਦਾ ਹੈਗਾ ਉਹਦਾ ਕਵਾਂਗੇ। ਆਪਣੀਆਂ ਪੁਰਾਣੀਆਂ ਵੀਡੀਓ ਦੇਖ ਲਓ, ਆਪਾਂ ਜਿਹੜੀ ਦਾ ਹੁੰਦਾ ਉਹਦਾ ਕਹਿੰਦੇ ਆ, ਜਿਹੜੀ ਦਾ ਨਹੀਂ ਉਹਦਾ ਕਹਿੰਦੇ ਹੀ ਨਹੀਂ ਬਾਈ।
ਮੰਨ ਲਓ ਜੇ 10 ਕੁ ਨਗ ਹੁੰਦੇ ਤੇ ਵਿੱਚੋਂ ਤਿੰਨਾਂ ਚਾਰਾਂ ਦਾ ਤਾਂ ਰਿਕਾਰਡ ਹੁੰਦਾ ਹੀ ਆ ਜੀ।
ਹੁੰਦਾ ਹੀ ਹੁੰਦਾ,
ਇਹ ਨਹੀਂ ਬਈ ਆਪਾਂ ਦਸਾਂ ਦੇ ਹੀ ਬਣਾਤੇ ਆ।
ਕਿਉਂਕਿ ਆਪਾਂ ਬਾਈ ਸਾਰੇ ਕਿਤੋਂ ਖਰੀਦ ਕਰੀ, ਘਰਾਂ ਤੋਂ ਵੀ, ਵਪਾਰੀਆਂ ਤੋਂ ਵੀ, ਫਾਰਮਾਂ ਚੋਂ ਵੀ, ਸਾਰੇ ਪਾਸੇ ਜਾਣਾ ਪੈਂਦਾ
ਹਰੇਕ ਪ੍ਰਕਾਰ ਦੀ ਖਰੀਦ, ਫਾਰਮ ਤੇ ਵੀ ਖਰੀਦ ਹੈ, ਕਿਉਂਕਿ ਜਿਹੜਾ ਇੱਕ ਤਾਂ ਹੁੰਦਾ ਜ਼ਬਾਨੀ ਬਈ ਦੱਸਤਾ, ਉਹਦਾ ਕੋਈ ਫਾਇਦਾ ਨਹੀਂਗਾ, ਤੇ ਜਿਹੜਾ ਆਪਾਂ ਨੂੰ ਲਿਖਤੀ ਰੂਪ ਚ ਮਿਲਿਆ ਆਪਾਂ ਉਹੀ ਦੇਣਾ ਹੁੰਦਾ।
ਮਾਲਾ। ਹਾਂਜੀ ਹਾਂਜੀ, ਇਹਦਾ ਬਾਈ ਆਪਾਂ ਸਾਰਾ ਐਡਰੈਸ ਸਾਰਾ ਕੁਝ ਦੱਸ ਦਾਂਗੇ।
ਹੂੰ ਠੀਕ ਆ।
ਇੰਨੇ ਚੰਗੇ ਫਾਰਮ ਚੋਂ ਆਈ ਆ, 32-34 ਕਿਲੋ ਦੀ ਮਾਲਕਾਨਾ ਪਹਿਲੇ ਸੂਏ ਵੈੜ ਬਾਈ।
ਹੂੰ
ਇੱਥੋਂ ਅੰਦਾਜ਼ਾ ਲਾ ਲਾ ਵੈੜ ਦੇ ਲੇਵੇ ਤੇ ਨਾੜਾਂ ਤੋਂ ਤੇ ਵੈੜ ਦੀਆਂ ਢਿੱਲਾਂ ਤੋਂ, ਤੇ ਇਹ ਕਿੱਥੇ ਜਾ ਕੇ ਖੜਨਾ ਵੈੜ ਨੇ, ਇਹ ਦੇਖ ਲੈ ਤੂੰ।
ਹੂੰ ਸਹੀ ਗੱਲ ਆ।
ਪ੍ਰੋਪਰ ਸਹੀ ਰੀਜਨਲ ਦੂਜਾ ਸੂਆ ਤੇ ਬਣੂ ਬਣੂ ਬਥੇਰੀ।
ਠੀਕ ਆ। ਕੁਆਲਿਟੀ ਦੇਖ ਹੀ ਸਕਦੇ ਹੋ ਜੀ।
ਇਸ ਵਾਰੀ 35 ਪਲੱਸ ਕੱਢੂਗੀ ਬਾਈ ਵੈੜ, ਸੰਭੀ ਸੁੰਭੀ ਬਹੁਤ ਆ।
ਠੀਕ ਆ ਜੀ।
ਇੱਕ ਚੀਜ਼ ਹੋਰ ਆ, ਚਾਰਾਂ ਵੈੜਾਂ ਦੀ ਬਾਈ ਉੱਤੋਂ ਸਟ੍ਰੇਟ ਲਾਈਨ ਦੇਖ ਕਿੰਨੀ ਆ।
ਸਹੀ ਗੱਲ ਆ। ਜਿਹੜੇ ਕਰੈਕਟਰ ਬਹੁਤ ਚੰਗੇ ਆ ਜੀ।
ਆਹ ਚੀਜ਼ ਚੈੱਕ ਆ। ਹਾਂ, ਸਾਰੀ ਖੜਨੀਆਂ ਖੁੜਨੀਆਂ ਇੱਕ ਨੰਬਰ ਆ, ਬੂਥੀਆਂ ਬਾਥੀਆਂ ਸਭ ਕੁਝ ਇੱਕ ਨੰਬਰ ਇਹਨਾਂ ਦਾ।
ਠੀਕ ਹੈ ਵੀਰੇ। 5 ਨਗ ਹੋ ਗਏ, 6 ਨੰਬਰ ਨਗ ਜਰਸੀ।
ਛੇਵਾਂ ਨੰਬਰ ਬਾਈ ਜਰਸੀ ਬਾਈ, ਪਿਓਰ ਖੀਰੀ, ਹਜੇ ਦੁੱਧ ਦੰਦ ਆ ਜਿਹਨੂੰ ਕਹਿੰਦੇ ਆ, ਹਜੇ ਕੋਈ ਦੰਦ ਕੱਢਿਆ ਵੀ ਨਹੀਂਗਾ।
ਪਿਓਰ ਖੀਰੀ। ਹੂੰ ਅੱਛਾ।
ਰੀਜਨਲ ਦੁੱਧ ਦੰਦ ਜਿਹਨੂੰ ਕਹਿੰਦੇ ਆ।
ਠੀਕ ਆ। ਚੈੱਕ ਕਰਾ ਲਓ ਚੱਲਦੀ ਵੀਡੀਓ 'ਚ ਜੀ।
ਕਰਾ ਲਾ, ਕਰਾ ਦੇ ਜੀ, ਕਰਾ ਲਈਏ ਤਾਂ ਅਸੀਂ ਕਰਕੇ ਲਿਆਏ ਰੀਜਨਲ ਜਿਹਨੂੰ ਕਹਿੰਦੇ ਦੁੱਧ ਦੰਦ ਆ।
ਲਓ ਜੀ, ਜੇ ਕਰਾ ਲਏ ਤਾਂ ਆਪਾਂ ਠੀਕ ਆ, ਕਿਉਂਕਿ ਜਿਹੜੇ ਕਸਟਮਰ ਦੇਖ ਰਹੇ ਆ।
ਪਿਆਰ ਨਾਲ ਪੱਟੀ ਗਈ ਰੀ ਨਾ, ਹੱਥ ਚ ਆ ਜਾਂਦਾ ਦੰਦ, ਦੇਖ ਲਓ ਰੀਜਨਲ ਆ ਹਜੇ ਬਾਈ, ਕੋਈ ਹਜੇ ਰੱਖਿਆ ਨਹੀਂ।
ਲਓ ਜੀ, ਚੈੱਕ ਕਰੋ। ਠੀਕ ਹੈ ਵੀਰੇ। ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ।
1 ਸਾਲ ਤੇ 8 ਮਹੀਨਿਆਂ ਦੀ ਵੱਛੀ ਆ ਬਾਈ ਹਜੇ।
ਬਰੀਡ ਬਾਹਲੀ ਹੈ ਜੀ।
ਬਰੀਡ ਬਾਈ ਮੈਂ ਤੁਹਾਨੂੰ ਕਿਹਾ, ਆਪਾਂ ਐਵੇਂ ਕਹੀ ਜਾਈਏ, ਅਗਲਾ ਕਹਿੰਦਾ ਹਵਾ ਕਰਦਾ। 11ਵੀਂ ਜਨਰੇਸ਼ਨ ਦੀ ਵੱਛੀ ਆ ਬਾਈ।
ਇਹ?
ਹਾਂ, ਸਾਰਾ ਰਿਕਾਰਡ ਆ, A to Z record ਆ, ਸੈਕਸਡ ਦੀ ਖੁਦ ਅੱਗੇ ਵੀ ਸੈਕਸਡ ਆ।
ਠੀਕ ਹੈ ਜੀ। ਠੀਕ ਹੈ ਜੀ।
ਲੇਵੇ ਦੀ ਬਣਤਰ ਤੋਂ ਹਿਸਾਬ ਲਾ ਲਾ, ਹੁਣੇ ਹੀ ਲੇਵਾ ਬਣਾਉਣ ਲੱਗ ਗਈ। ਇਹਦੇ ਹਜੇ 17 18 ਦਿਨ ਪਏ ਸੂਣ ਚ ਇਹਦੇ 18 ਦਿਨ ਸੂਣ ਚ ਪਏ।
ਹਜੇ 17 18
ਪੱਟ ਪੱਟ ਸ਼ਹਿਦ ਵਰਗਾ ਚੀਪਾ ਬੂੰਦ ਬੂੰਦ ਆਉਂਦਾ ਹੈ ਤਾਂ ਵੱਛੀ ਦੇ।
ਠੀਕ ਹੈ ਜੀ। ਕੱਚ ਵਰਗਾ।
ਉੱਤੋਂ ਸਿੱਧੀ ਦੇਖ ਤੇ ਸਾਰਾ ਸਨੱਖ ਪੁਣਾ ਹੀਰੇ ਵਰਗੀ ਵੱਛੀ ਆ।
ਇਹ ਉਹ ਚੀਜ਼ ਆ ਜਿਹੜੇ ਮੇਲਿਆਂ 'ਚ ਖੜਦੀ ਆ।
ਹਾਂ, ਮੇਲਿਆਂ 'ਚ ਬਾਈ। ਇਹ ਮਹਾਰਾਜ ਕਿਰਪਾ ਰੱਖੇ। ਇਹ ਲੈਣੀ ਵੀ ਜਿਵੇਂ ਆਪਾਂ ਕਹਿ ਦਈਏ ਜਦੋਂ ਵੇਚਣ ਲੱਗ ਗਏ, ਜਿਹੜੇ ਆਪਣੇ ਕੋਲ ਠਰਕ ਵਾਲੇ ਬੰਦੇ ਆ ਬਾਈ, ਉਹਨਾਂ ਨੇ ਲੈਣੀ ਹੈ ਤੇ ਗਾਂਹ ਹਰੇਕ ਚੀਜ਼ ਬਰੀਡ ਕੰਪੀਟੀਸ਼ਨ ਆਪਾਂ ਕਹਿ ਦਈਏ ਲੈਵਲ 'ਚ ਹਰ ਸਾਰੇ ਕਰੈਕਟਰ ਪੂਰੇ ਕਰਦੀ ਵੱਛੀ।
ਹੂੰ ਹੂੰ ਇਹ ਤਾਂ ਗੱਲ ਸਹੀ ਆ। ਸੋਹਣਾ ਮੁੱਠੀ ਵਾਲਾ ਤਾਂ।
ਬੂਥ ਇਹਦੀ ਫੇਸ ਕੁਆਲਿਟੀ ਦਿਖਾ ਕੀ ਆ, ਡਾਰਕ ਜਿਹੜੀ ਆ ਰੰਗ ਆ ਨਾ, ਇਹ ਬਾਈ ਕਿਸੇ ਕਿਸੇ ਨੂੰ ਆਉਂਦਾ ਐਵੇਂ ਕਹੀਏ।
ਠੀਕ ਆ।
ਤੇ ਬਾਕੀ ਜਿਹੜੇ ਬੰਦੇ ਨੇ ਵੀ ਬਾਈ ਇੱਥੇ ਤੱਕ ਬਰੀਡ ਲਿਆਂਦੀ ਆ, ਬੂਥੀ ਦੇਖ ਲੈ ਹੁਣ ਦਿਖਾਈ ਆ।
ਕੁਆਲਿਟੀ ਦੇਖ ਹੀ ਸਕਦੇ।
ਕੁਆਲਿਟੀ ਆ ਭਾਵੇਂ ਮੂੰਹੋਂ ਬੋਲਦੀ ਆ, ਮੈਨੂੰ ਬੋਲਣ ਦੀ ਲੋੜ ਨਹੀਂ। ਜਿਹੜੇ ਬੰਦੇ ਨੂੰ ਪਰਖ ਹੋਣੇ ਵੀਡੀਓ 'ਚ ਖੁਦ ਕਹਿ ਦੇਣਾ ਕਿ ਹਾਂ ਕੋਈ ਚੀਜ਼ ਦਿਖਾਈ ਆ ਵੱਛੀ ਬਾਈ।
ਖੁਦ ਕਹਿ ਦੇਣਾ। ਇਹ ਤਾਂ ਗੱਲ ਹੈਗੀ ਆ ਜੀ। ਠੀਕ
ਇੱਥੇ ਹੋਣਾ ਬਾਈ ਵੱਛੀ ਨੇ ਇੱਥੇ ਜਿੱਦਣ ਹੋਈ, ਫਾੜੀ ਵਾਲਾ ਲੇਵਾ ਤੇ ਇਹਦਾ ਲੇਵਾ ਆ ਖੁੱਚਾਂ 'ਚ ਸਾਰਾ ਫਸਿਆ ਹੋਣਾ, ਤੁਰ ਨਹੀਂ ਹੋਣਾ ਵੱਛੀ ਤੋਂ ਜਿੱਦੇ ਹੋਇਆ।
ਠੀਕ ਹੈ ਵੀਰੇ। ਠੀਕ। ਠੀਕ ਆ। 7 ਨੰਬਰ ਨਗ ਆ ਗਿਆ ਵੀਰੇ ਆਪਣਾ।
ਇਹ ਬਾਈ ਦੂਜਾ ਸੂਆ, 6 ਦੰਦ ਦਾ ਵੈੜ।
ਠੀਕ ਆ, ਇਹ ਦੂਜਾ ਸੂਆ, 6 ਦੰਦ ਦਾ।
ਇਹ ਚਾਰੀ ਕੱਲ ਲਈਆਂ ਫਾਰਮ 'ਚੋਂ, ਅਲੱਗ-ਅਲੱਗ ਫਾਰਮਾਂ 'ਚੋਂ ਲਈਆਂ, ਮੂਹਰੀਆਂ ਆਪਾਂ ਆਪ ਪਾਈਆਂ।
ਠੀਕ ਆ। ਠੀਕ ਆ।
ਪਹਿਲਾਂ ਤਾਂ ਤੁਰਦੀ ਨਹੀਂ, ਤੁਹਾਡੇ ਮੂਹਰੇ ਕਿਵੇਂ ਔਖੀ ਤੁਰੀ ਆ।
ਸਹੀ ਗੱਲ ਆ, ਤੁਰਨਾ ਨਹੀਂ ਆਉਂਦਾ ਇਹਨੂੰ।
ਇਹਦੇ ਹਜੇ 16 ਤਰੀਕ ਨੂੰ ਦਿਨ ਪੂਰੇ ਆ ਬਾਈ।
ਡੇਟ ਮੁਤਾਬਕ।
ਹਾਂਜੀ,
ਜਾਨੀ ਸਮਾਂ ਹਜੇ ਲੈਂਦੀ ਹੈ ਖੁੱਲੇ ਹੀ।
ਵਹਿੜਾਂ ਵਿਕਰੀ 'ਚ ਪੂਰੀਆਂ ਇਹ ਮੰਨ ਕੇ ਚੱਲੋ ਇਹਦੇ 15 16 ਦਿਨ ਪਏ ਆ, ਲੈ ਜੂਗੀ ਬਾਈ।
ਠੀਕ ਹੈ। ਖੁੱਲੇ ਹੀ ਲੈ ਜੂ ਹਜੇ।
ਪਤਾ ਕੀ, ਥੋੜਾ ਜਿਹਾ ਸਫ਼ਰ 'ਚ ਗੱਡੀ 'ਚ ਪਸ਼ੂ ਹੈਲੋ ਹੋ ਜਾਂਦਾ, ਇੱਕ ਦੋ ਦਿਨ ਇੱਧਰ ਉੱਧਰ ਕਰ ਹੀ ਜਾਂਦਾ, ਓਪਰੀ ਜਗ੍ਹਾ ਤੇ ਆ ਕੇ ਪਸ਼ੂ ਥੋੜਾ ਬਹੁਤ ਕਰ ਹੀ ਜਾਂਦਾ।
ਇੱਧਰ ਉੱਧਰ ਹੋ ਜਾਂਦੇ ਆ ਕਈ ਵਾਰ। ਹਜੇ ਕਰਮ ਵਾਲੀ ਨੂੰ ਪਟੇ ਨਾਲ ਤੁਰਨਾ ਨਹੀਂ ਆਉਂਦਾ ਹਨਾ, ਸਹੀ।
ਤੁਰਨ ਹਜੇ ਕਿਤੇ ਖੁੱਲੀ ਫਿਰਦੀ ਸੀ ਬਾਈ, ਖੁੱਲੀ ਫਿਰਦੀ ਦੀ ਵੀਡੀਓ ਵੀ ਫਾਰਮ 'ਚ ਆਪਣੇ ਕੋਲ ਸਾਰੀ ਪ੍ਰੋਪਰ ਵੀਡੀਓ ਪਈਆਂ, ਹਰ ਇੱਕ ਚੀਜ਼ ਪਈ ਆ।
ਖੁੱਲੀ ਫਿਰਦੀ ਆਈ ਆ। ਠੀਕ ਆ।
ਖੁਦ ਵੀ ਇਹ ਐਵੇਂ ਕਿ ਸਾਰਾ ਰਿਕਾਰਡ ਆ, ਡੈਨਮਾਰਕ ਦੀ ਖੁਦ ਆ, ਅੱਗੇ ਸੈਕਸਡ ਸੀਮਨ ਲੱਗਿਆ ਵੱਛੀ ਦੇ।
ਠੀਕ ਆ। ਠੀਕ ਆ ਵੀਰੇ।
35 36 ਕਿਲੋ ਬਾਈ ਆਨਲਾਈਨ ਬੰਦੇ ਕੋਲ ਰਿਕਾਰਡ ਸੀ, ਦੁੱਧ ਚਵਾਇਆ ਵੱਛੀ ਨੇ ਪਹਿਲੇ ਸੂਏ।
ਠੀਕ ਆ ਜੀ। ਠੀਕ ਆ ਜੀ।
ਇਸ ਵਾਰੀ ਆਪਾਂ ਨੂੰ ਉਹਨਾਂ ਨੇ ਕਿਹਾ ਜਿਹੜੇ ਮਰਜ਼ੀ ਬੰਦੇ ਹੁੰਦੇ ਤੇ ਬਹੁਤ ਵਹਿੜਾਂ ਲਿਆ, ਆਪਣੀਆਂ ਵੀਡੀਓ 'ਚ ਉਹਨਾਂ ਦੀਆਂ ਬਹੁਤ ਦਿਖਾਈਆਂ। 40 ਪਲੱਸ ਦੀ ਵੱਛੀ ਦੇ ਅਗਲੇ ਨੇ ਥਾਪੀ ਦੇ ਕੇ ਦਿੱਤੀ ਹੈ ਕਿ ਦਊਗੀ ਦਊਗੀ, ਪਰ ਬੰਦਾ ਹੋਵੇ ਸਾਂਭ ਵਾਲਾ ਫੇਰ ਦਊਗੀ।
ਉਮੀਦ ਹੈ ਦਊਗੀ ਇਹ। ਸਾਂਭ ਵਾਲਾ, ਸੇਵਾ ਸੰਭਾਲ ਤੋਂ ਬਿਨਾਂ ਤਾਂ ਕਿੱਥੇ ਦੇਣੀ ਆ।
ਕਿ ਐ ਨਹੀਂ ਕਿ ਹਾਂ ਪਾ ਕੇ ਪੱਠੇ ਉੱਧਰ ਚੱਲ ਗਿਆ ਉੱਧਰ ਫੇਰ ਨਹੀਂ ਦੇਣਾ ਕਹਿੰਦੇ।
ਹਾਂ, ਉੱਤੇ ਬੈਠਣਾ ਪੈਣਾ ਇਹਦੇ ਫੇਰ ਜਾ ਕੇ ਦੇਊਗੀ।
ਹਾਂ, ਵੱਛੀ ਦੀ ਕੁਆਲਿਟੀ ਦੇਖੋ, ਰੰਗ ਕਾਲਾ ਐਨ ਜਾਮਣ ਵਰਗਾ ਰੰਗ ਆ, ਗੂੜਾ ਜਿਹਨੂੰ ਕਹਿੰਦੇ ਆ, ਪੱਥਰ ਵਰਗੀ ਪਈ ਆ ਬਾਈ।
ਕਲਰ ਤਾਂ ਬਲੈਕ ਆ ਜਾਂਦਾ।
ਲੈ ਉਂਗਲ ਨਹੀਂ ਚੁੱਭਦੀ ਕਿਤੇ, ਨਾਲੇ ਐਨ ਪਤਲੇ ਪਿੰਡੇ ਦੀ ਆ, ਕੋਈ ਮੋਟਾਪਾ ਨਹੀਂ।
ਸਹੀ ਗੱਲ ਆ। ਇਹ ਚੰਗੀਆਂ ਚੀਜ਼ਾਂ ਦੀਆਂ ਨਿਸ਼ਾਨੀਆਂ ਇਹ ਜੀ।
ਹਾਂਜੀ, ਤੇ
ਤੇ ਨਾਗ ਆਪਾਂ ਦਿਖਾਤੇ 6-7 ਦਿਖਾਤੇ ਆ ਜੀ।
ਹਾਂਜੀ ਆਹ ਵਹਿੜਾਂ ਸੂਈਆਂ ਸੁਬਾਹ ਦੀਆਂ, ਆਹ ਤੋਰੀ ਆਹ ਤੋਰ ਓਏ।
ਇੱਧਰ ਵੈੜਾ ਮਾਰਨਿੰਗ ਹੀ ਸੂਈ ਆ। ਠੀਕ ਆ। ਇਹ ਤੁਰ ਪੂਗੀ ਜੀ? ਹਾਂ, ਠੀਕ ਆ।
ਹਾਂ ਹਾਂ, ਚੱਲ ਚੱਲ ਜੂ, ਨਾਲੇ ਪਾਣੀ ਤੇ ਲੈ ਜਾ। ਇਹ ਦੂਜਾ ਸੂਆ ਬਈ, 6 ਦੰਦ ਦਾ।
ਠੀਕ ਆ। 6 ਦੰਦ ਦਾ।
ਇਹ ਵੀ ਫਾਰਮ ਚ ਇਹਨੇ ਬਈ ਵੱਛਾ ਦਿੱਤਾ।
ਬੱਚਾ ਕੀ ਦਿੱਤਾ ਜੀ ਇਹਨੇ? ਠੀਕ ਆ। ਜੇਰ ਹਜੇ।
ਹਾਂਜੀ, ਕਨਵੈਨਸ਼ਨਲ ਸੀਮਨ ਸੀਗਾ ਇਹਦੇ, ਵੱਛਾ ਦਿੱਤਾ।
ਠੀਕ ਆ ਜੀ।
ਤੇ ਇਹਨੂੰ ਕੀ ਕਹਿੰਦੇ ਆਪਣੇ ਫਾਰਮ ਚੋਂ ਵੱਛੀ ਲਈ, ਆਪਦੇ ਮਿੱਤਰ ਤੋਂ ਆਈ ਆ ਬਈ, ਬੜੇ ਐਵੇਂ ਕਹੀਏ ਗਾਰੰਟੀ ਨਾਲ ਵਹਿੜ ਦਿੱਤੀ ਸੀ।
ਠੀਕ ਆ ਵੀਰੇ।
ਅੱਜ ਜਿੱਥੇ ਵਹਿੜ ਦੀ ਤਿਆਰੀ ਆ, ਨੇੜਿਓਂ ਕਰਕੇ ਦਿਖਾ ਤੂੰ ਖੁਦ, ਬਾਹਰ ਜਾ ਕੇ ਉੱਥੋਂ ਨੇੜੇ ਕਰਕੇ ਦਿਖਾਈ।
ਹਵਾਨਾ ਆਪਾਂ ਨੇੜੇ ਤੋਂ ਦਿਖਾਉਂਦੇ ਆ। ਠੀਕ ਆ।
ਜਿੱਦੇ ਲਈ ਸੀ ਨਾ ਬਾਈ, ਮੇਰੇ ਕੋਲ ਵੀਡੀਓ ਆ, ਜੇ ਮੈਂ ਤੈਨੂੰ ਦਿਖਾਵਾਂ ਫੋਨ 'ਚ ਤੂੰ ਕਹੇਂਗਾ ਆਹ ਵੱਛੀ ਸੀ।
ਅੱਛਾ ਜੀ।
ਐਂ ਥਣ ਜੁੜੇ ਵੇ ਸੀ ਬਾਈ, ਦੇਖ ਐਂ ਇੰਨਾ ਕੁ ਲੇਵਾ ਸੀ ਤੇ ਅੱਜ ਵੱਛੀ ਦੇਖ, ਨਾਲੇ ਇਹਦੇ ਬਾਲਟੀ ਦੇ ਥੱਲੋਂ ਕੱਢੀ ਵੀ ਆ 6-7 ਕਿਲੋ ਬੋਲੇ।
ਠੀਕ ਆ, ਲਓ ਜੀ।
ਇੱਧਰ ਪਿੱਛੇ ਆ ਕੇ ਦਿਖਾ ਲੇਵੇ ਦੀ ਆ ਬਣਤਰ ਆ ਕਿੱਥੇ ਪਈਆਂ ਤੇ ਮੂਹਰੋਂ ਦੇਖ।
ਧੁੰਨੀ ਤੋਂ ਲੈ ਕੇ ਸਟਾਰਟ ਹੋਇਆ ਵਾ।
ਕਿੱਥੋਂ ਲੇਵਾ ਹਜੇ ਬਾਈ ਇਹਨੂੰ ਕੀ ਕਹਿੰਦੇ ਆ, ਮੰਨ ਕੇ ਚੱਲ ਹਜੇ ਜਦੋਂ ਵੱਛੀ 15 ਕੁ ਦਿਨਾਂ ਦੁੱਧ ਤੇ ਚੱਲ ਪਈ ਨਾ, ਆਹੀ ਲੇਵਾ ਇਹਨੇ ਹੋਰ ਚੌੜਾ ਕਰਨਾ, ਭਲ ਭੁਲ ਲਾ ਕੇ ਨਾੜਾਂ ਨੂੜਾਂ ਕੱਢਣ ਲੱਗ ਜਾਣਾ ਵੈੜ ਨੇ।
ਇਹ ਹੁੰਦੀਆਂ ਕੁਆਲਟੀਆਂ ਵੀਰੇ। ਇੱਕ ਹੋਰ ਖਾਸੀਅਤ ਆ ਬਈ, ਲੇਵਾ ਭੋਰਾ ਨਹੀਂ ਹਿਲਦਾ, ਗਾਂ ਹੀ ਹਿਲਦੀ ਆ।
ਗਾਂ ਹੀ ਹਿਲਦੀ ਆ, ਜਿਹੜਾ ਹੀ ਹਿਲਦੀ ਆ।
ਲੇਵਾ ਨਹੀਂ ਹਿਲਦਾ ਬਈ ਲੇਵਾ
ਜੇ ਬਾਈ ਮੈਂ ਚੋਈ ਨਾ ਨਾ ਹੁੰਦੀ, ਤੂੰ ਕਹਿਣਾ ਸੀ ਯਾਰ ਇਹ ਕਿੱਥੇ ਵਿਚਾਰੀ ਬੈਠੀ ਬਹਿੰਦੀ ਕਿਵੇਂ ਹੋਊ।
ਸਹੀ ਗੱਲ ਹੈ ਜੀ।
ਰੀਜਨਲ ਦੂਜਾ ਸੂਆ ਤੇ ਬਾਈ 35 ਕਿਲੋ ਦੁੱਧ ਵੱਛੀ ਨੇ ਪਲੂਣ ਦਾ ਦਿੱਤਾ, ਚਵਾਈ ਚੁਈ ਦੀ ਇੱਕ ਨੰਬਰ ਆ।
ਠੀਕ ਹੈ ਵੀਰੇ।
ਬੜੀ ਸੋਹਣੀ ਕਰਮ ਵਾਲੀ ਨੂੰ ਚਵਾਈ ਲੱਗੀ ਆ।
ਠੀਕ ਹੈ ਜੀ।
ਦੇਖ ਲਓ ਸਿੱਧੀ ਸੁੱਧੀ ਪੂਰੀ ਆ। ਤਿੰਨ ਚਾਰ ਵਹਿੜਾਂ ਹੀ ਘਰਾਂ ਚ ਲਈਆਂ, ਬਾਕੀ ਸਭ ਫਾਰਮਾਂ ਚ ਆਹ ਵੱਛੀ ਬਾਈ ਪਹਿਲਣ ਆ, ਦੋ ਦੇ ਦੰਦ ਕੱਢਦੀ ਆ ਵੱਛੀ।
ਫਾਰਮ ਵਾਲੀ ਆਈ ਹੈ ਜੀ। 9 ਨੰਬਰ ਨਗ ਆ ਗਿਆ ਜੀ ਇਹ।
ਇਹ ਦੋ ਦੇ ਦੰਦ ਚੱਕਦੀ ਆ, ਮੈਂ ਕਹਿਣ ਨੂੰ ਖੀਰੀ ਵੀ ਕਹਿਦਾ।
ਠੀਕ ਆ।
ਪਰ ਚੱਕਦੀ ਆ, ਜਦੋਂ ਤੁਸੀਂ ਐਂਟਰ ਹੋਏ ਉਹਦੀ ਸੂਈ ਆ।
ਬੱਚਾ ਕੀ ਦਿੱਤਾ ਜੀ?
ਇਹਨੇ ਵੱਛੀ ਦਿੱਤੀ ਆ।
ਇਹਨੇ ਵੱਛੀ ਬਹੁਤ ਪਿਆਰੀ ਦਿੱਤੀ।
ਇਹ ਵੀ ਵੱਛੀ ਫਾਰਮ ਚੋਂ ਲਈ ਆ।
ਠੀਕ ਆ, ਇਹਦੀ ਜੇਰ ਪੈਣੀ ਬਾਕੀ ਆ ਹਨਾ ਹਜੇ?
ਇਹ ਜਦੋਂ ਤੁਸੀਂ ਐਂਟਰ ਹੋਏ ਆ ਉਦੋਂ ਤੇਰੇ ਮੂਹਰੇ ਹੀ ਮੈਂ ਬੰਨੀ ਆ, ਬੱਚਾ ਬਾਹਰੋਂ ਚੱਕ ਕੇ ਗੱਭਣਾਂ ਗਾਈਆਂ ਚ ਖੋਲ
ਉਹਦੀ ਸੂਈ ਆ। ਠੀਕ ਆ ਵੀਰੇ, ਜਾਣੀ ਉਹਦੀ ਵੀਡੀਓ ਮਿਲ ਜੂਗੀ ਪ੍ਰੋਪਰ ਆਪਾਂ ਨੂੰ ਜਦੋਂ ਇਹਦੀ ਕੰਪਲੀਟ ਹੋ ਜੂਗੀ ਜੇਰ।
ਆਹ ਵੱਛੀ ਬਾਈ ਦੇਖੋ, ਐਵੇਂ ਕਹੀਏ ਜਿੰਨਾ ਹੋਣਾ ਅੱਜ ਤੋਂ 15 ਦਿਨਾਂ ਨੂੰ ਇੱਥੇ ਹੋਣਾ ਵੱਛੀ ਥੱਲੇ ਲੇਵਾ।
ਇੰਨਾ ਹੀ ਹੋਰ ਬਣਾ ਲੈਣਾ, ਕਿਉਂਕਿ ਇਹ ਸਾਫ਼ ਹੋ ਕੇ ਹੀ ਹਵਾਨਾ ਇਹਨਾਂ ਨੇ ਕੱਢਣਾ ਜੀ।
ਇੰਨਾ ਹੀ ਹੋਰ ਹੈ ਦੁੱਧ ਤੇ। ਸੋਹਣੀਆਂ ਲੱਗਣੀਆਂ। ਇਹ ਹਜੇ ਬਾਈ ਸਾਫ਼ ਕੀਤੀ ਵੀ ਇਹ।
ਠੀਕ ਆ।
ਇਹ ਚੋਈ ਵੀ ਆ, ਭਰੀ ਵੀ ਨਹੀਂ ਹੈਗੀ।
ਠੀਕ ਆ।
ਜਦੋਂ ਤੁਸੀਂ ਆਏ ਆ ਇਹਨੂੰ ਚੋ ਕੇ ਬੋਲਾ ਬੋਲਾ ਕੱਢ ਕੇ ਪਿਆਇਆ ਵਿਆ।
ਠੀਕ ਆ ਜੀ।
ਕਿਉਂ ਪਹਿਲਣ ਵੱਛੀ, ਅਸੀਂ ਪਹਿਲਣ ਵੱਛੀ ਕਦੇ ਭਰੀ ਨਹੀਂ ਰੱਖਦੇ, ਨਾਲ ਦੀ ਨਾਲ ਸਾਫ਼ ਕਰਦੇ ਆ।
ਭਰੀ ਨਹੀਂ ਰੱਖਦੇ, ਉਹ ਖਰਾਬ ਹੋ ਜਾਂਦੀ ਹੈ ਜੀ।
ਤੇ ਮੰਨ ਕੇ ਚੱਲ ਇਹਨੇ ਇੱਥੇ ਸੀਗੀ ਪਹਿਲਾਂ, ਜਮਾ ਸਾਫ਼ ਕੀਤੀ ਤੇ ਵੱਛੀ ਫੇਰ ਬਣੀ ਫਿਰਦੀ ਕਿੰਨੀ ਵਧੀਆ।
ਠੀਕ ਹੈ ਜੀ।
ਮੈਂ ਕਹਿਣ ਨੂੰ ਖੀਰੀ ਵੀ ਕਹਿਦਾ, ਪਰ ਨਹੀਂ, ਦੋ ਦੇ ਦੰਦ ਕੱਢਦੀ ਹੈ, ਖੀਰੀ ਦੋਂਦੀ ਹੈ, ਹਜੇ ਦੋਂਦੀ ਪ੍ਰੋਪਰ ਨਹੀਂ ਹੋਈ।
ਠੀਕ ਹੈ ਜੀ।
ਮਗਰ ਵੱਛੀ ਬੜੀ ਵਧੀਆ।
ਠੀਕ ਹੈ ਜੀ। ਬਾਕੀ ਕੁਆਲਿਟੀ
ਤੇ ਹਜੇ ਤੁਰਨਾ ਤੁਰਨਾ ਮੈਂ ਤੇਰੇ ਮੂਹਰੇ ਮੂਹਰੀ ਦੀ ਕਰਦੀ ਹਲਕਾ ਤਾਂ।
ਠੀਕ ਆ। 10 ਨੰਬਰ ਨਗ ਵੀਰੇ।
ਇਹ ਬਾਈ ਗੱਭਣ ਆ, ਸਾਹੀਵਾਲ ਵਹਿੜਾ।
ਇਹ ਗੱਭਣ ਆ। ਇਹ ਫਿਰ ਗਰਮ।
ਹਾਂਜੀ, ਇਹ ਭਲਾਂ ਵਾਲੀਆਂ ਜਿਵੇਂ ਕਹਿ ਦਈਏ ਪਾ ਗਈ, ਠੰਡੀ ਸੀਲ ਬਹੁਤ ਆ, ਦੁੱਧ ਦਿੱਤੇ ਨੇ 25-26 ਕਿਲੋ ਬਾਈ।
ਅੱਛਾ, ਭਲਾਂ ਪਾ ਗਈ, ਜ਼ਿਆਦਾ ਹੀ ਪਾ ਗਈ ਹਨਾ।
ਇਧਰਲੀ ਸਾਈਡ ਭਲ ਪਾ ਗਈ ਸਵੇਰੇ, ਇਹਨਾਂ ਨੂੰ ਐਵੇਂ ਕਿ ਚਾਸਾਂ ਚੂਸਾਂ ਸਾਰੀਆਂ ਨੂੰ ਦਿੱਤੀਆਂ ਵੀ ਅਸੀਂ, ਮਿੱਠਾ ਮਾੜਾ ਮਾੜਾ ਦੇਈ ਜਾਈਦਾ ਵਹਿੜਾਂ ਇੰਨੇ ਨਾਲ ਜੀ ਜੂ ਲਾਈਦਾ।
ਠੀਕ ਹੈ ਜੀ। ਖਿੜੀਆਂ ਰਹਿੰਦੀਆਂ ਹੈਗੀਆਂ।
ਹਾਂ, ਇਹ ਭਲ ਪਾ ਗਈ, ਥਣਾਂ ਥੁਣਾ ਦੀ ਡਾਨਾ ਗਾਰੰਟੀ ਹੋਊਗੀ।
ਠੀਕ ਆ। ਠੀਕ ਆ।
ਇਹ ਖੜੀ ਰਹਿਣ ਦੇ ਕੋਈ ਨਹੀਂ।
ਠੀਕ ਆ, ਕੋਈ ਗੱਲ
ਐਵੇਂ ਕਹੀਏ 25 ਕਿਲੋ ਬਈ ਦੁੱਧ ਦਿੱਤਾ, ਤੀਜੇ ਸੂਏ ਸੂਣਾ।
ਗਰਮ ਨਹੀਂ ਗੀ, ਐ ਨਹੀਂ ਗਾ।
ਨਾ ਨਾ, ਜਿਵੇਂ ਮਰਜ਼ੀ ਫਿਰਦਾ ਰਹੇ, ਗਰਮ ਵਹਿੜਾ ਪਾਪ ਨਹੀਂ ਲੈਂਦੇ ਬਾਈ, ਚੋਣੀ ਚਾਣੀ ਬੜੀ ਔਖੀ ਆ।
ਠੀਕ ਹੈ ਜੀ। ਉਹ ਗੱਲ ਸਹੀ ਹੈ, ਕਈ ਵਾਰ ਆਪ ਵੀ ਦੋ ਡੰਗ ਚੋਣੀ ਪੈ ਸਕਦੀ ਹੈ।
ਹਾਂ, ਨਹੀਂ ਚੋਨੇ ਹੀ ਆ ਆਪਾਂ ਬਾਈ, ਆਪ ਛੜਾ ਖਾਈ ਜਾ, ਕੀ ਫਾਇਦਾ।
ਸਹੀ ਗੱਲ ਆ।
ਇਹ ਵੈੜ ਬਾਈ ਸਵੇਰੇ ਸੂਈ ਆ, ਉਹ ਬੱਚਾ ਦੇਖ, ਲਾਲ ਡੱਬਾ ਉਹ ਦੇਖ, 2 ਕੁਆਂਟਲ ਦਾ ਬੱਚਾ ਉਹ ਤੇ ਗਾਂ ਦਾ ਜ਼ੋਰ ਅੱਧੀ ਰਹਿ ਗਈ।
ਠੀਕ ਆ। ਬੱਚਾ ਮਗਰ ਬੱਚਾ ਲਾਲ ਡੱਬਾ ਜੀ, ਟਾਇਰ ਸ਼ਹਿਰ।
ਇਹ ਹਜੇ ਅਗਲੀ ਵੀਡੀਓ 'ਚ ਦਿਖਾਵਾਂਗੇ ਵੈੜ ਸਾਂਭ ਸੂੰਭ ਕੇ।
ਠੀਕ ਆ। ਇੰਨਾ ਬੱਚਾ ਸਟਰੋਂਗ ਸੀਗਾ ਹੈ।
ਹਾਂ, ਅਗਲੀ ਵੀਡੀਓ 'ਚ ਸਾਂਭ ਸੂੰਭ ਕੇ ਵੈੜ ਦਿਖਾਵਾਂਗੇ, ਸਾਫ ਸੂਫ ਕੀਤੀ ਵੀ ਇਹ।
ਠੀਕ ਆ। ਠੀਕ ਹੈ ਜੀ।
ਇੱਕ ਆ ਸੂਈ ਵੀ ਵੈੜ ਆ ਬਾਈ।
ਠੀਕ ਹੈ ਵੀਰੇ।
ਹਾਂਜੀ, ਇੱਕ ਆਹ ਸੂਈ ਵੀ ਆ।
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ, ਇਹ ਵੀ ਫਾਰਮ ਚੋਂ ਲਈ ਆ ਵੈੜ।
ਕਿੰਨਾ ਕੁ ਦੁੱਧ ਬੋਲਾ ਤਿਆਰ ਆ ਜੀ?
ਇਹ ਥੱਲੇ ਹੁਣ ਹੋਊ 23-24 ਕਿਲੋ ਦੁੱਧ ਤਿਆਰ ਹੋਊਗਾ।
ਸਟਾਰਟਿੰਗ।
ਹਾਂ, ਅੱਜ ਸੂਈ ਨੂੰ ਨਾ ਹੈਗਾ 11ਵਾਂ ਦਿਨ।
ਠੀਕ ਹੈ। 11ਵਾਂ ਦਿਨ।
35 ਕਿਲੋ ਦੁੱਧ ਮਾਲਕਾਂ ਨੇ ਦੱਸਿਆ ਸੀ ਪਲੂਨ ਦਾ ਚੋਇਆ। 11ਵਾਂ ਦਿਨ ਕੱਢ ਚੱਲਣਾ ਅਜੇ।
ਠੀਕ ਹੈ ਜੀ। ਕੁਆਲਿਟੀ ਇਹਦੀ ਵੀ ਬਹੁਤ ਚੰਗੀ ਹੈ।
ਹਾਂ, ਪੂਰੀ ਇਹ ਵੀ ਫਾਰਮ ਚ ਵੱਛੀ ਲਈ ਆ। ਜਿੰਨੀਆਂ ਯਾਰ ਵਹਿੜਾਂ ਆਪਣੇ ਕੋਲ ਬਈ ਗਿਣਵੇਂ ਚੁਣਵੇਂ ਫਾਰਮ ਆ, ਸਾਰਿਆਂ ਨਾਲ ਮਿੱਤਰਤਾ ਪੂਰੀ ਆ। ਆਹ ਵੈੜ ਬਈ ਦੂਜੇ ਸੂਏ ਆ, ਦੰਦਾਂ 'ਚ ਭਰ ਗਈ ਆ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਛਿੱਗੀ ਸੀਗੀ, ਉਦੋਂ ਜਵਾਨ ਹੋ ਰਹੀ ਸੀ ਜਦੋਂ ਮੈਂ ਲਈ ਆ, ਤੇ ਹੁਣ ਹੋ ਚੁੱਕੀ ਆ।
ਠੀਕ ਆ। ਠੀਕ ਹੈ ਜੀ।
ਜਮਾ ਚੋਈ ਵੀ ਖਾਲੀ ਕੀਤੀ ਵੀ ਆ, ਹੱਥ ਨੇ ਇੱਥੇ ਲੇਵਾ ਹੋਊ ਬਾਈ, ਜਿਵੇਂ ਬਾਜ਼ਾਰ ਛੱਡੀ ਹੁੰਦੀ।
ਠੀਕ।
ਗੱਬਨ ਦੀ ਤੁਹਾਨੂੰ ਵੀਡੀਓ ਦਿਖਾਉਣਾ ਮੈਂ ਇਹਦੀ, ਤੁਸੀਂ ਕਹੋਗੇ ਕਿ ਹਾਂ ਚੀਜ਼ ਸੀ ਕੋਈ। ਅੱਜ ਨਾਲੇ ਬੰਦੇ ਨੂੰ ਨਾ ਆਈਡੀਆ ਹੋ ਜਾਂਦਾ ਕਿ ਐਵੇਂ ਹੱਥ ਕਰ ਕਰਕੇ ਦਿਖਾਉਂਦਾ ਚੌੜੇ, ਕਿ ਤੁਹਾਨੂੰ ਆਈਡੀਆ ਹੋ ਜੂ ਕਿ ਲੇਵਾ ਕਿੰਨਾ ਕੁ ਸੀ ਵੱਛੀ ਥੱਲੇ।
ਠੀਕ ਹੈ ਜੀ।
ਦੇਖੋ, ਦੇਖ ਆਹ ਲੇਵਾ ਸੀ ਵੱਛੀ ਥੱਲੇ ਉਹਦੇ ਜਿੱਦੇ ਲਈ ਆ।
ਠੀਕ ਹੈ। ਫੈਟ ਫੈਟ ਲੇਵਾ ਪੂਰਾ।
ਹੁਣ ਇਦੂੰ ਵੱਧ ਬਣ ਕੇ ਡੰਗ ਤੇ ਖੜਦੀ ਆ।
ਠੀਕ ਹੈ ਜੀ।
ਹਾਂਜੀ, ਹਾਂ, ਹੁਣ ਬਈ 12 ਵਜੇ ਆ, ਸਵੇਰ ਦੀ ਅਸੀਂ ਆਪ ਚੋਨੇ ਆ, ਬੰਦਾ ਹੈ ਨਹੀਂ।
ਟਾਈਮ ਟੂ ਟਾਈਮ। ਠੀਕ ਹੈ ਵੀਰੇ।
6:30 ਸਾਨੂੰ ਵੱਜ ਜਾਂਦੇ ਚਵਾਈ ਕਰਦੇ ਨੂੰ, 5:30 ਲੱਗਦੇ ਆ। ਤੇ ਹੁਣ ਇਹ ਥੱਲੇ 22-23 ਕਿਲੋ ਨੈਟ, ਜਿਹੜਾ ਮਰਜ਼ੀ ਕੋਈ 4 ਡੰਗ ਚੋਲੇ, 5 ਡੰਗ ਚੋਲੇ, ਭਾਵੇਂ ਥਣਾਂ ਨੂੰ ਹੱਥ ਨਾਲ ਲਾਵੇ, ਜੇਰ ਦੀ ਕਲੀਅਰ ਆ, ਇੱਕ ਨੰਬਰ ਉਹ ਜੇਰ ਦੀਆਂ ਜਿੰਨੀਆਂ ਸਾਰੀਆਂ ਇੱਕ ਨੰਬਰ ਆ।
ਚੋ ਕੇ ਲੈ ਜੇ, ਠੀਕ ਆ।
ਉਹਨਾਂ ਦੀਆਂ ਪੈਣ ਵਾਲੀ ਉਹਨਾਂ ਦੀ ਵੀਡੀਓ ਸਮੇਤ ਤੁਹਾਨੂੰ ਪ੍ਰੂਫ ਦਵਾਂਗੇ, ਕਿਉਂ ਹੁਣ ਉਹਨਾਂ ਦੇ ਆਪਾਂ ਕੋਲੇ ਆ ਤੇ ਪਵਾਵਾਂਗੇ ਤੇ ਵੀਡੀਓ ਤੁਹਾਨੂੰ ਮਿਲ, ਉਹ ਇੱਕ ਦੀ ਤਾਂ ਪੈਣੀ ਵਾਲੀ ਆ, ਉਹ ਆਪਾਂ 28 ਸੀਗੀ।
ਪ੍ਰੂਫ ਦੇਵਾਂਗੇ ਜੀ। ਠੀਕ ਆ। ਉਹ ਤਾਂ ਕੰਪਲੀਟ ਹੀ ਆ ਲਗਭਗ ਜੀ।
ਹਾਂਜੀ, ਤੇ ਆਹ ਵਹਿੜਾ ਆਪਣੇ ਕੋਲ ਜਿਹੜੀਆਂ ਅੱਜ ਦੀਆਂ ਸੀ।
ਠੀਕ ਆ। ਬਾਕੀ ਇਹਨਾਂ ਚੋਂ ਨਗ ਤੁਹਾਨੂੰ ਕੋਈ ਵੀ ਫਿੱਟ ਆਉਂਦਾ ਜੀ।
ਇੱਕ ਹੋਰ ਬਈ ਛੋਟੀ ਜੀ ਗੱਲ, ਪਿਛਲੀ ਵੀਡੀਓ 'ਚ ਨਾ ਸਾਰੇ ਨਾ ਕਈ ਬੰਦੇ ਕਨਫਿਊਜ਼ ਸੀ ਯਾਰ ਕਿ ਹਾਂ ਸਾਨੂੰ ਬਈ ਉਹ ਵੈੜ ਦੱਸੋ ਕਿ ਬਈ ਦੇਖੋ ਰੰਗਾਂ ਤੋਂ ਨਹੀਂ ਕਈ ਵਾਰੀ ਜੱਜਮੈਂਟ ਆਉਂਦੀ ਕਿ ਉਹ ਡੱਬੀਆਂ ਹੀ ਨੇ ਸਭ।
ਹਾਂ ਹਾਂ, ਡੱਬੀਆਂ ਨੇ ਸਾਰੇ।
ਹਾਂ, ਜਿਵੇਂ ਉਹ ਕਾਲੀ ਵੈੜ, ਜਰਸੀ ਵੈੜ, ਤੁਸੀਂ ਕਹੋਗੇ ਮੈਨੂੰ ਪਤਾ ਲੱਗ ਜੂ ਉਹ ਵੈੜ ਆ।
ਉਹ ਅੱਡ ਹੋ ਜੂ।
ਅੱਗੇ ਇਹ ਗੱਲਾਂ 'ਚ ਬਈ ਬਹੁਤ ਮੁੱਲ ਦਾ, ਜਦੋਂ ਅਗਲਾ ਕੋਈ ਆਉਂਦੇ ਕਿ ਆਹ ਵੈੜ ਦੀ ਗੱਲ ਕਰਦੇ ਸੀਗੇ, ਮੁੜ ਕੇ ਅਗਲਾ ਅਸੀਂ ਵੀ ਕਨਫਿਊਜ਼ ਆ, ਮੁੜ ਕੇ ਅਗਲਾ ਕਹਿੰਦਾ ਤੁਸੀਂ ਆਹ ਮੰਗਿਓ, ਅਸੀਂ ਉਹ ਗਲਤ ਹੋ ਜਾਂਦਾ ਕੰਮ।
ਹਾਂ, ਉਹ ਕੰਫਿਊਜ਼ ਹੋ ਜਾਂਦਾ ਬਈ ਉਦੋਂ ਤਾਂ ਤੁਸੀਂ ਇੰਨੇ ਮੰਗਦੇ। ਹਾਂ।
ਜਿਵੇਂ ਤੁਸੀਂ ਨੰਬਰ ਵਾਈਜ਼ ਬੋਲੇ ਆ, ਆਹ ਨੰਬਰ ਵਾਈਜ਼ ਮੈਨੂੰ ਸਾਰੀਆਂ ਪਤਾ ਕਿ ਕਿਹੜੀ ਕਿੱਥੇ ਸੀ, ਕਿਹੜੀ ਕਿੱਥੇ ਸੀ।
ਹਾਂ ਹਾਂ।
ਉਹ ਨੰਬਰ ਵਾਈਜ਼ ਪੁੱਛ ਲਵੇ ਜਾਂ ਉਹਦੀ ਸਕਰੀਨਸ਼ਾਟ ਲੈ ਕੇ WhatsApp ਕਰ ਦੇਵੇ।
ਹਾਂ, ਉਹਦੀ ਫੋਟੋ ਖਿੱਚ ਲਓ।
ਇੱਕ ਚੀਜ਼ ਦੀ ਹੋਰ ਗਲਤੀ ਆਪਾਂ ਮਾਫੀ ਮੰਗਦੇ ਹਾਂ, ਕਈ ਵਾਰੀ ਬਈ ਫੋਨ ਨਹੀਂ ਚੱਕੇ ਜਾਂਦੇ। ਆਪ ਸੁਬਾਹ ਸ਼ਾਮ ਕੰਮ ਚ ਹੋਈਦਾ, ਸੁਬਾਹ 9 ਵਜੇ ਤੋਂ ਬਾਅਦ ਮੈਂ ਚੱਕਦਾ ਫੋਨ ਜਦੋਂ ਮਰਜ਼ੀ, ਤੇ ਆ ਸ਼ਾਮ ਨੂੰ 5 ਵਜੇ ਤੋਂ ਬਾਅਦ ਧਾਰਾਂ ਚੋਈਦਾ, ਆਪ ਹੀ ਚੋਂਦੇ ਆ, ਸਾਰਾ ਕੰਮ ਆਪ ਆ।
ਹੂੰ ਹੂੰ ਹੂੰ।
WhatsApp ਤੇ ਜਦੋਂ ਬਾਅਦ ਲਿਖ ਕੇ ਭੇਜ ਦਿਓ, ਤੁਹਾਨੂੰ ਰਿਪਲਾਈ ਨਾਲ ਦੀ ਨਾਲ ਮਿਲ ਜੂ।
ਠੀਕ ਆ।
ਕਈ ਵਾਰੀ ਕਾਲ ਨਹੀਂ ਅਟੈਂਡ ਹੁੰਦੀ, ਹੁਣ ਗਾਹਕ ਆਏ ਬੈਠੇ ਹੁਣ ਤੁਹਾਨੂੰ ਪਤਾ ਨਹੀਂ ਹੋ ਜਾਂਦਾ।
ਕਈ ਵਾਰ ਨਹੀਂ ਹੁੰਦਾ। ਹਾਂ, ਕਈ ਵਾਰ ਹੋ ਜਾਂਦਾ ਜੀ। ਠੀਕ ਆ।
ਹਾਂਜੀ,
ਇਹ ਚੀਜ਼ ਜ਼ਰੂਰੀ ਆ ਬਈ ਜਿਹੜੀ ਤੁਹਾਨੂੰ ਨਗ ਪਸੰਦ ਆਊ ਉਹਦਾ ਸਕਰੀਨਸ਼ਾਟ ਲਓ, WhatsApp ਤੇ ਭੇਜੋ ਜਾਂ ਬਾਈ ਨੂੰ ਨੰਬਰ ਦੱਸੋ।
ਆਹ ਵਹਿੜਾ ਦਿਖਾ ਦੇ ਹਾਂ, ਤੁਹਾਨੂੰ ਸਾਰੀ ਪ੍ਰਾਈਸ ਡਿਟੇਲ ਸਾਰਾ ਕੁਝ ਮਿਲ ਜੂ ਨਾਲ ਦੀ ਨਾਲ।
ਸਾਰਾ ਕੁਝ ਮਿਲੂਗਾ ਜੀ ਤੁਹਾਨੂੰ। ਬਾਕੀ ਜਿਹਨੂੰ ਨਗ ਪਸੰਦ ਆਉਂਦਾ ਨੰਬਰ ਸਕਰੀਨ ਤੇ ਚੱਲੂਗਾ ਜੀ।
ਹਾਂਜੀ।
ਧੰਨਵਾਦ।